ਸਤਿ ਸ਼੍ਰੀ ਅਕਾਲ ਜੀ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਰੂਸ ਦੇ ਇੱਕ ਕਿਸਾਨ ਨੂੰ ਕਿਸੇ ਸਲਾਹ ਦਿੱਤੀ ਕਿ ਜੇ ਵੱਡਾ ਬਣਨਾ ਏ ਤਾਂ ਸਾਈਬੇਰੀਆ ਜਾ ਕੇ ਕੋਈ ਵੱਡਾ ਫਾਰਮ ਖਰੀਦ, ਜ਼ਮੀਨ ਕਾਫ਼ੀ ਸਸਤੀ ਏ। ਸਾਰਾ ਕੁਝ ਵੇਚ-ਵੱਟ ਉੱਥੇ ਅੱਪੜ ਗਿਆ। ਦਲਾਲ ਨੇ ਖਰੀਦੋ-ਫ਼ਰੋਖ਼ਤ ਵਾਲੀ ਪ੍ਰਕਿਰਿਆ ਸਮਝਾਈ। ਆਖਣ ਲੱਗਾ, ਕੱਲ੍ਹ ਸਵੇਰੇ ਸਵਖ਼ਤੇ ਤੂੰ ਦੌੜ ਕੇ ਜਿੰਨੀ ਜ਼ਮੀਨ ਵੀ ਗਾਹ ਸਕਦਾ ਏਂ, ਉਹ ਤੇਰੀ ਹੋਊ। ਪਰ ਸ਼ਰਤ ਇਹ ਕਿ ਸੂਰਜ ਡੁੱਬਣ ਤੋਂ ਪਹਿਲਾਂ ਜਿੱਥੋਂ ਦੌੜ ਸ਼ੁਰੂ ਕੀਤੀ ਹੋਵੇਗੀ, ਓਨੀ ਉੱਥੇ ਵਾਪਸ ਮੁੜਨਾ ਪੈਣਾ। ਅਗਲੇ ਦਿਨ ਰੋਟੀ-ਪਾਣੀ ਪੱਲੇ ਬੰਨ੍ਹ ਦੌੜ ਸ਼ੁਰੂ ਕਰ ਦਿੱਤੀ। ਜਿੰਨਾ ਅੱਗੇ ਜਾਈ ਜਾਵੇ, ਓਨੀ ਹੀ ਹੋਰ ਉਪਜਾਊ ਜ਼ਮੀਨ ਦਿਸੀ ਜਾਵੇ। ਹੋਰ ਜ਼ਮੀਨ ਦੇ ਲਾਲਚ ਵਿੱਚ ਰਫ਼ਤਾਰ ਵਧਾ ਦਿੱਤੀ। ਰੋਟੀ ਵਾਲਾ ਡੱਬਾ ਤੇ ਪਾਣੀ ਵਾਲੀ ਬੋਤਲ ਵੀ ਇਹ ਸੋਚ ਸੁੱਟ ਦਿੱਤੀ ਕਿ ਇਹਨਾਂ ਦਾ ਭਾਰ ਵੀ ਦੌੜਨ ਵਿੱਚ ਰੁਕਾਵਟ ਪਾ ਰਿਹਾ ਏ। ਆਖ਼ਿਰ ਮੁੜਦੇ ਹੋਏ ਨੂੰ ਭੁੱਖ ਪਿਆਸ ਸਤਾਉਣ ਲੱਗੀ, ਪਰ ਖਾਵੇ ਪੀਵੇ ਕੀ, ਕੋਲ ਰੋਟੀ ਪਾਣੀ ਵੀ ਤੇ ਨਹੀਂ ਸੀ। ਉੱਤੋਂ ਸੂਰਜ ਡੁੱਬੀ ਜਾ ਰਿਹਾ ਸੀ। ਆਖ਼ਿਰ ਮੰਜ਼ਿਲ ਤੋਂ ਕੁਝ ਕਦਮ ਪਹਿਲਾਂ ਨਿਢਾਲ ਹੋ ਕੇ ਡਿੱਗ ਪਿਆ ਤੇ ਕਹਾਣੀ ਮੁੱਕ ਗਈ। ਨਾ ਮਾਇਆ ਮਿਲੀ, ਨਾ ਆਰਾਮ। ਬਟਾਲੇ ਦੇ ਇੱਕ ਜਾਣਕਾਰ ਦੀ ਸਰਕਾਰੀ ਨੌਕਰੀ ਦੇ ਨਾਲ-ਨਾਲ ਕਿੰਨੀ ਸਾਰੀ ਜ਼ਮੀਨ, ਇੱਕ ਸੈਲਰ ਤੇ ਆੜ੍ਹਤ ਵੀ ਸੀ। ਇੱਕ ਰਾਤ ਰੇਲਵੇ ਦੀ ਜ਼ਮੀਨ 'ਤੇ ਆਂਡਿਆਂ ਦਾ ਸਟਾਲ ਖੋਲ੍ਹ ਸਵੇਰੇ ਕੋਰਟ ਵਿੱਚੋਂ ਸਟੇਅ ਲੈ ਲਿਆ। ਪਿਤਾ ਜੀ ਨੇ ਸਮਝਾਇਆ ਕਿ ਭੱਜ-ਦੌੜ ਵਾਲੀ ਇਸ ਭੱਠੀ ਵਿੱਚ ਬਿਨਾਂ ਵਜ੍ਹਾ ਆਪਣੇ ਆਪ ਨੂੰ ਝੋਕੀ ਜਾਣਾ ਕੋਈ ਸਮਝਦਾਰੀ ਨਹੀਂ, ਪਰ ਹੋਰ ਇਕੱਠਾ ਕਰਨ ਦੇ ਜਨੂੰਨ ਨੇ ਐਸੀ ਮੱਤ ਮਾਰੀ ਕਿ ਇੱਕ ਦਿਨ ਇਸੇ ਚੱਕਰ ਵਿੱਚ ਸਕੂਟਰ ਟਰਾਲੀ ਵਿੱਚ ਜਾ ਵੱਜਾ ਤੇ ਸਾਰਾ ਕੁਝ ਇੱਥੇ ਧਰਿਆ ਧਰਾਇਆ ਰਹਿ ਗਿਆ। ਦੋਸਤੋ, ਤਰੱਕੀ ਕਰਨੀ ਹਰੇਕ ਦਾ ਹੱਕ ਏ, ਪਰ ਰਾਤਾਂ ਦੀ ਨੀਂਦ ਅਤੇ ਦਿਨ ਦਾ ਚੈਨ ਦਾਅ 'ਤੇ ਲਾ ਕੇ ਤੈਅ ਕੀਤਾ ਰਾਸਤਾ ਆਖ਼ਿਰ ਕਬਰਾਂ ਤੱਕ ਜਾ ਕੇ ਹੀ ਮੁੱਕਦਾ ਏ। ਫੇਰ ਆਪ ਮੋਏ ਜੱਗ ਪਰਲੋ। ਕੁਝ ਵਰ੍ਹਿਆਂ ਮਗਰੋਂ ਤੇ ਢਿੱਡੋਂ ਜੰਮੇ ਵੀ ਭੋਗ ਪਾਉਣੋਂ ਹਟ ਜਾਂਦੇ ਨੇ। ਤੀਜੀ ਪੀੜ੍ਹੀ ਮਗਰੋਂ ਜ਼ਮੀਨ ਦੀਆਂ ਫਰਦਾਂ ਵਿੱਚੋਂ ਨਾਂ ਵੀ ਕੱਟ ਦਿੱਤਾ ਜਾਂਦਾ ਏ। ਦੱਸਦੇ ਇੱਕ ਧੰਨਵਾਨ ਸ਼ਾਹੂਕਾਰ ਨੇ ਮੁਨਸ਼ੀ ਕੋਲ ਸੱਦ ਲਿਆ। ਪੁੱਛਣ ਲੱਗਾ, ਹਿਸਾਬ-ਕਿਤਾਬ ਲਗਾ ਕੇ ਦੱਸ, ਆਪਣੇ ਕੋਲ ਕਿੰਨੀ ਕੁ ਦੌਲਤ ਏ? ਤਿੰਨ ਦਿਨਾਂ ਬਾਅਦ ਆਖਣ ਲੱਗਾ, ਸ਼ਾਹ ਜੀ, ਸੱਤ ਪੀੜ੍ਹੀਆਂ ਤਾਂ ਆਰਾਮ ਨਾਲ ਬਹਿ ਕੇ ਖਾ ਪੀ ਲੈਣਗੀਆਂ, ਪਰ ਅੱਠਵੀਂ ਪੀੜ੍ਹੀ ਨੂੰ ਥੋੜ੍ਹੀ ਮੁਸ਼ਕਲ ਆ ਸਕਦੀ ਏ। ਸ਼ਾਹੂਕਾਰ ਬੇਚੈਨ ਰਹਿਣ ਲੱਗਾ। ਦਿਨ ਰਾਤ ਬੱਸ ਅੱਠਵੀਂ ਪੀੜ੍ਹੀ ਦਾ ਫਿਕਰ ਖਾਈ ਜਾਵੇ। ਘਰ ਦੇ ਇੱਕ ਸਿਆਣੇ ਕੋਲ ਲੈ ਗਏ।
ਉਹ ਆਖਣ ਲੱਗਾ, "ਸ਼ਾਹ ਜੀ, ਇੱਕ ਕੰਮ ਕਰਨਾ ਪਊ। ਆਹ ਅੱਧਾ ਕਿੱਲੋ ਆਟਾ ਜਿਹੜੀ ਬੁੱਢੀ ਉਸ ਨੁੱਕਰ ਵਾਲੇ ਘਰ ਕੱਪੜੇ ਸਿਉਂਦੀ ਏ, ਉਹਨੂੰ ਦੇ ਆਓ, ਮੁਸ਼ਕਲ ਹੱਲ ਹੋ ਜਾਵੇਗੀ।" ਅਗਲੇ ਦਿਨ ਬੁੱਢੀ ਦੇ ਦੁਆਰ ਆਟੇ ਵਾਲੀ ਪੋਟਲੀ ਦਿੰਦਾ ਹੋਇਆ ਆਖਣ ਲੱਗਾ ਕਿ ਮਾਤਾ, ਰੋਟੀਆਂ ਪਕਾ ਲਵੀਂ। ਅੱਗੋਂ ਆਂਹਦੀ, "ਵੇ ਪੁੱਤਰ, ਸਵੇਰੇ ਖਾਧੀ ਸੀ, ਦੁਪਹਿਰ ਜੋਗੀ ਬਣੀ ਪਈ ਐ ਤੇ ਆਥਣ ਵੇਲੇ ਜੋਗਾ ਆਟਾ ਬਥੇਰਾ।" ਆਖਣ ਲੱਗਾ ਕਿ ਤਾਂ ਵੀ ਰੱਖ ਲੈ, ਕੱਲ੍ਹ ਨੂੰ ਫੇਰ ਕੰਮ ਆਵੇਗਾ। ਅੱਗੋਂ ਆਂਹਦੀ, "ਵੇ ਪੁੱਤ, ਮੈਨੂੰ ਪੂਰਾ ਯਕੀਨ ਏ, ਜਿਸ ਨੇ ਅੱਜ ਦਾ ਬੰਦੋਬਸਤ ਕੀਤਾ, ਕੱਲ੍ਹ ਨੂੰ ਵੀ ਭੁੱਖਾ ਨਹੀਂ ਸਵਾਊ। ਨਹੀਂ ਚਾਹੀਦਾ ਮੈਨੂੰ ਤੇਰਾ ਆਟਾ।" ਪੋਟਲੀ ਉਂਝ ਦੀ ਉਂਝ ਹੀ ਮੋੜ ਲਿਆਂਦੀ ਤੇ ਸਿਆਣੇ ਨੂੰ ਸੁਨੇਹਾ ਘੱਲ ਦਿੱਤਾ ਕਿ ਮੇਰੀ ਮੁਸ਼ਕਲ ਹੱਲ ਹੋ ਗਈ। ਦੋਸਤੋ, ਅਕਸਰ ਹੀ ਕਿੰਨੇ ਸਾਰੇ ਹੀ ਮਿਲ ਜਾਂਦੇ ਨੇ ਜਿਹੜੇ ਅੱਠਵੀਂ ਪੀੜ੍ਹੀ ਦੇ ਫਿਕਰ ਵਿੱਚ ਬਸ ਦਿਨੇ ਰਾਤ ਨੱਸੀ ਤੁਰੀ ਜਾ ਰਹੇ ਨੇ, ਬਿਨਾਂ ਰੁਕਿਆਂ ਲਗਾਤਾਰ। ਇਸ ਗੇੜ ਵਿੱਚੋਂ ਨਿਕਲਣਾ ਏ ਤਾਂ ਕੱਪੜੇ ਸਿਉਂਦੀ ਮਾਈ ਵਾਲਾ ਸੰਕਲਪ ਮਨ ਵਿੱਚ ਵਸਾਉਣਾ ਪੈਣਾ ਕਿ ਜਿਹੜਾ ਪੱਥਰ ਵੀ ਦੀ ਇੱਕ ਸਿੱਲ ਵਿੱਚ ਕੈਦ ਜੰਤੂ ਵਾਸਤੇ ਅੰਨ ਪੈਦਾ ਕਰ ਸਕਦਾ, ਭਲਾ ਸਾਨੂੰ ਭੁੱਖਿਆਂ ਨੂੰ ਕਿਉਂ ਰੱਖੂ? ਜਿੰਦਗੀ ਆਪ ਤੇ ਹੌਲੀ ਫੁੱਲ ਏ, ਅਸਲ ਭਾਰ ਤੇ ਖਾਹਿਸ਼ਾਂ ਸੱਧਰਾਂ ਦਾ ਹੀ ਪਾਇਆ ਹੋਇਆ ਏ। ਧੰਨਵਾਦ।